ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਕਾਂਸ਼ੀ ਬਨਾਰਸ ਜਨਮ ਥਾਂ ਰਵਿਦਾਸ ਜੀ, ਬਾਬਾ ਪਿੱਪਲ ਜੀ, ਗੁਰੂ ਸਰਬਣ ਦਾਸ ਜੀ, ਸੰਤ ਹਰੀਦਾਸ ਜੀ, ਸੰਤ ਗਰੀਬਦਾਸ, ਸੰਤ ਰਮਾਨੰਦ ਜਪਨ ਰਸਨ ਤੋਂ ਮਹੀਨਾ ਨਾਮਾ ਚੱਲਦਿਆਂ ਨਵਾਂ ਮਹੀਨਾ ਸ਼ੁਰੂ ਹੁੰਦਾ ਜੀ। ਤਾਂ ਸਾਨੂੰ ਲੱਖ ਲੱਖ ਵਧਾਈ ਹੋਵੇ, ਕਰਮਾਂ ਭਾਗਾਂ ਮਹੀਨਾ ਹੋਵੇ ਜੀ। ਅੱਸੂ ਦਾ ਮਹੀਨਾ ਸ਼ੁਰੂ ਹੋਇਆ ਜੀ। ਅੱਸੂ ਦਾ ਮਹੀਨਾ ਸਾਧ ਸਾਨੂੰ ਲੱਖ ਲੱਖ ਵਧਾਈ ਹੋਵੇ। ਅੱਸੂ ਦਾ ਮਹੀਨਾ ਸ਼ੁਰੂ ਹੋਇਆ। ਬੋਲੋ ਜੀ ਸਤਨਾਮ।
ਅਸੂ ਆਸਾਂ ਪੂਰੀਆਂ ਜਬ ਗੁਰ ਭਏ ਦਿਆਲ। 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 ਚਰਨੀ ਲਾਵੋ ਦਾਸ ਕੋ, ਕਰੋ ਪ੍ਰਭੂ ਪ੍ਰਿਤਪਾਲ। ਚਰਨੀ ਲਾਵੋ ਦਾਸ ਕੋ, ਕਰੋ ਪ੍ਰਭੂ ਪ੍ਰਿਤਪਾਲ। ਅਸੂ ਆਸਾਂ ਪੂਰੀਆਂ ਜਬ ਗੁਰ ਭਏ ਦਿਆਲ। ਪ੍ਰੇਮ ਤਰ ਗੁਰ ਨਾਮ ਮਨ, ਪ੍ਰੇਮ ਤਰ ਗੁਰ ਨਾਮ ਮਨ, ਗਲ ਪਾਵੋ ਮਾਲ। ਦਰਸ਼ਨ ਗੁਰ ਚਰਨ ਕੋ। ਦਰਸ਼ਨ ਕਰ ਗੁਰ ਚਰਨ ਕੋ, ਤਬ ਹੀ ਭਏ ਨਿਹਾਲ, ਤਬ ਹੀ ਭਏ ਨਿਹਾਲ, ਤਬ ਹੀ ਭਏ ਨਿਹਾਲ। ਅਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ। ਅਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ। ਗੁਰ ਚਰਨੀ ਲਗ ਭਗਤ ਕਰ, ਗੁਰ ਚਰਨੀ
ਲਗ ਭਗਤ ਕਰ।
ਤਿਆਗ ਮੋਹ ਕਾ ਜਾਲ। ਤਿਆਗ ਮੋਹ ਕਾ ਜਾਲ, ਤਿਆਗ ਮੋਹ ਕਾ ਜਾਲ। ਅਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ। ਅਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ। ਗੁਰ ਭਗਤੀ ਤਬ ਪਾਈਐ, ਗੁਰ ਭਗਤੀ ਤਬ ਪਾਈਐ, ਜੇ ਹੋਵੇ ਲਿਖਿਆ ਭਾਗ। ਗੁਰ ਭਗਤੀ ਤਬ ਪਾਈਐ, ਜੇ ਹੋਵੇ ਲਿਖਿਆ ਭਾਗ। ਦਾਸਾਂ ਭਗਤੀ ਏਹੀ ਹੈ, ਦਾਸਾ ਭਗਤੀ ਏਹੀ ਹੈ, ਸਪਤਮ ਜਾਨੋ ਲਾਲ। ਕਰੋ ਅਭੀ ਪਛਤਾਓਗੇ, ਕਰੋ ਅਭੀ ਪਛਤਾਓਗੇ, ਫਿਰ ਹਾਥ ਨ ਆਵੇ ਕਾਲ। ਫਿਰ ਹਾਥ ਨ ਆਵੇ ਕਾਲ, ਹਾਥ ਨ ਆਵੇ ਕਾਲ। ਅਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ। ਅਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ। ਇਹ ਦਾਸਾ ਭਗਤੀ ਕੀਨੀ, ਦਾਸਾ ਭਗਤੀ ਕੀਨੀ, ਕੀਨੀ ਬਿਰਲੇ ਵੀਰ। ਸਵਾਸ ਸਵਾਸ ਆ ਗਿਆ, ਸਵਾਸ ਸਵਾਸ ਆ ਗਿਆ, ਆ ਗਿਆ ਰਾਖਿਓ ਤੀਰ। ਰਹੇ ਸਦਾ ਵਿੱਚ ਆ ਗਿਆ, ਰਹੇ ਸਦਾ ਵਿੱਚ ਆ ਗਿਆ, ਇਹੋ ਭਗਤ ਮਹਾਨ। ਇਹੋ ਭਗਤ ਮਹਾਨ।
ਇਹੋ ਭਗਤ ਮਹਾਨ। ਅਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ। ਅਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ। ਦਾਸਾਂ ਭਗਤੀ ਇਹੀ ਹੈ, ਦਾਸਾਂ ਭਗਤੀ ਇਹੀ ਹੈ, ਦਾਸਨ ਦਾਸ ਬਖਾਨ। ਦਾਸਨ ਦਾਸ ਵਿਖਾਨ। ਬੁੱਧ ਸੁਧ ਤਬ ਹੋਏ ਹੈ, ਬੁੱਧ ਸੁਧ ਤਬ ਹੋਏ ਹੈ, ਪਾਵੇ ਨਿਰਮਲ ਗਿਆਨ। ਪਾਵੇ ਨਿਰਮਲ ਗਿਆਨ। ਅਸੂ ਪੂਰਨ ਆਸ ਸਭ, ਅਸੂ ਪੂਰਨ ਆਸ ਸਭ, ਗੁਰੂ ਦੇਵ ਖਿਆਨ। ਅਸੂ ਪੂਰਨ ਆਸ ਸਭ, ਅਸੂ ਪੂਰਨ ਆਸ ਸਭ, ਗੁਰੂ ਦੇਵ ਖਿਆਨ। ਰਵਿਦਾਸ ਗੁਰੂ ਚਰਨਨ ਕਾ, ਰਵਿਦਾਸ ਗੁਰੂ ਚਰਨਨ ਕਾ, ਕਰਤ ਸਦਾ ਹੈ ਧਿਆਨ।
ਕਰਤ ਸਦਾ ਹੈ ਧਿਆਨ, ਕਰਤ ਸਦਾ ਹੈ ਧਿਆਨ। ਅਸੂ ਪੂਰਨ ਅਸੂ ਆਸਾਂ ਪੂਰੀਆਂ, ਜਬ ਗੁਰ ਭਏ ਦਿਆਲ। ਅਸੂ ਆਸਾਂ ਪੂਰੀਆਂ, ਜਬ ਗੁਰ ਭਏ ਦਿਆਲ, ਜਬ ਗੁਰ ਭਏ ਦਿਆਲ, ਜਬ ਗੁਰ ਭਏ ਦਿਆਲ। ਮਹਾਰਾਜ ਜੀ ਅੱਸੂ ਦੇ ਪਾਵਨ ਮਹੀਨੇ ਅੰਦਰ ਵਰਣਨ ਕਰਦੇ ਨੇ, ਅੱਸੂ ਆਸਾਂ ਪੂਰੀਆਂ ਜਬ ਗੁਰ ਭਏ ਦਿਆਲ, ਚਰਨੀ ਲਾਵੋ ਦਾਸ ਕੋ ਕਰੋ ਪ੍ਰਭੂ ਪ੍ਰਿਤਪਾਲ। ਗੁਰਬਾਣੀ ਦਾ ਕਥਨ ਹੈ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਏ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਏ। ਸਤਿਗੁਰੂ ਰਵਿਦਾਸ ਜੀ ਮਹਾਰਾਜ ਅੱਸੂ ਦੇ ਮਹੀਨੇ ਅੰਦਰ ਉਚਾਰਨ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜਿਨ੍ਹਾਂ ਤੇ ਗੁਰੂ ਦੀ ਆਪ ਦਇਆ ਹੋਵੇ, ਜਿਹੜੇ ਆਪਣੀ ਬੰਦਗੀ ਆਪਣੀ ਭਗਤੀ ਦੇ ਨਾਲ ਗੁਰੂ ਨੂੰ ਪ੍ਰਸੰਨ ਕਰ ਲੈਂਦੇ ਨੇ, ਜਿਨ੍ਹਾਂ ਦੇ ਉੱਪਰ ਪੂਰਨ ਗੁਰੂ ਦੀ ਮਿਹਰ ਹੋ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅੱਸੂ ਆਸਾਂ ਪੂਰੀਆਂ ਜਬ ਗੁਰ ਭੈ ਦਿਆਲ, ਚਰਨੀ ਲਾਵੋ ਦਾਸ ਕੋ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕੋ ਹੀ ਬੇਨਤੀਆਂ ਕਰਦੇ ਨੇ, ਜਿੰਨੀ ਵੀ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਦਰਜ ਹੈ, ਹਰ ਇੱਕ ਸ਼ਬਦ ਦੇ ਅੰਦਰ ਗੁਰੂ ਰਵਿਦਾਸ ਜੀ ਮਹਾਰਾਜ ਨੇ ਪਰਮਾਤਮਾ ਦੇ ਪ੍ਰੇਮ ਦਾ ਜ਼ਿਕਰ ਕਰਕੇ ਉਹਦੇ ਨਾਲੋਂ ਇੱਕ ਬੇਨਤੀ ਉਹਦੇ ਚਰਨਾਂ 'ਚ ਜ਼ਰੂਰ ਕੀਤੀ ਹੈ ਕਿ ਆਪਣੇ ਚਰਨਾਂ ਦਾ ਸਦਾ ਹੀ ਆਸ਼ੀਰਵਾਦ ਪ੍ਰੇਮ ਬਖਸ਼ਿਓ। ਚਰਨੀ ਲਾਵੋ ਦਾਸ ਕੋ, ਮਹਾਰਾਜ ਕਹਿੰਦੇ ਆਪਣੇ ਚਰਨਾਂ ਦੇ ਨਾਲ ਜੋੜੋ, ਕਰੋ ਪ੍ਰਭੂ ਪ੍ਰਿਤਪਾਲ, ਆਪਣੀ ਕਿਰਪਾ ਦੇ ਪਾਤਰ ਬਣਾ ਲੈ। ਹੇ ਪ੍ਰਿਤਪਾਲ ਪ੍ਰਮਾਤਮਾ, ਇੰਨੀ ਦਇਆ ਕਰਦੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਅਗਲੀਆਂ ਪੰਕਤੀਆਂ 'ਚ ਸਮਝਾਉਣਾ ਕਰਦੇ ਨੇ, ਪ੍ਰੇਮ ਤਾਰ ਗੁਰਨਾਮ ਮਨ ਗਲ ਪਾਵੋ ਮਾਲ। ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦੇ ਪ੍ਰੇਮ ਦੀ ਮਾਲਾ, ਗੁਰੂ ਦੇ ਨਾਮ ਦੀ ਮਾਲਾ ਆਪਣੇ ਅੰਤੇਕਰਨ ਹਿਰਦੇ ਦੇ ਅੰਦਰ ਉਤਾਰ ਲੈ। ਪ੍ਰੇਮ ਤਾਰ ਗੁਰਨਾਮ ਮਨ, ਗੁਰੂ ਦੇ ਨਾਮ ਨੂੰ ਮਨ ਦੇ ਵਿੱਚ ਵਸਾ ਕੇ ਸਤਿਗੁਰੂ ਜੀ ਕਹਿੰਦੇ ਗਲ ਪਾਵੋ ਮਾਲ, ਪ੍ਰਮਾਤਮਾ ਦੇ ਨਾਮ ਦੀ ਮਾਲਾ ਆਪਣੇ ਹਿਰਦੇ 'ਚ ਵਸਾ ਲੈ।
ਦਰਸ਼ਨ ਕਰ ਗੁਰ ਚਰਨ ਕੋ ਤਬ ਹੀ ਭਏ ਨਿਹਾਲ। ਗੁਰੂ ਦੇ ਦਰਸ਼ਨ ਕਰ ਕਰਕੇ ਸਤਿਗੁਰੂ ਜੀ ਕਹਿੰਦੇ ਨਿਹਾਲ ਹੁੰਦਾ ਹੈ ਜੀ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਦਰਸ਼ਨ ਕਰਕੇ ਆਪਣੇ ਅੰਤःਕਰਨ ਨੂੰ ਨਿਹਾਲ ਕਰ ਲੈ, ਭਾਵ ਕਿ ਆਪਣੇ ਅੰਤਰ ਹਿਰਦੇ ਦੇ ਅੰਦਰ ਗੁਰੂ ਦੀ ਮੂਰਤ ਨੂੰ ਵਸਾ ਲੈ। ਗੁਰ ਚਰਨੀ ਲਗ ਭਗਤ ਕਰ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਚਰਨਾਂ ਦੇ ਨਾਲ ਇਦਾਂ ਦਾ ਪ੍ਰੇਮ ਕਰਕੇ ਗੁਰੂ ਦੇ ਨਾਮ ਸ਼ਬਦ ਨੂੰ ਜੀਵਨ 'ਚ ਵਸਾ ਕੇ ਗੁਰੂ ਦੇ ਸ਼ਬਦ ਦੀ ਭਗਤੀ ਕਰ ਲੈ। ਤਿਆਗ ਮੋਹ ਕਾ ਜਾਲ। ਸਤਿਗੁਰੂ ਜੀ ਕਹਿੰਦੇ ਇਸ ਮਨ ਦੇ ਅੰਦਰੋਂ ਲੋਭ ਨੂੰ, ਹੰਕਾਰ ਨੂੰ ਤਿਆਗ ਦੇ। ਭਾਵ ਸਤਿਗੁਰੂ ਜੀ ਕਹਿੰਦੇ ਦੁਨੀਆ ਦਾ ਪ੍ਰੇਮ ਸਦੀਵੀ ਨਹੀਂ ਹੈ, ਅਥਿਰ ਰਹਿਣ ਵਾਲਾ ਹੈ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦਾ ਪ੍ਰੇਮ। ਤੇ ਸਤਿਗੁਰੂ ਜੀ ਕਹਿੰਦੇ ਉਸ ਪ੍ਰੇਮ ਦੇ ਨਾਲ ਜੁੜ ਜਾ। ਗੁਰ ਭਗਤੀ ਤਬ ਪਾਈਏ ਜੇ ਹੋਵੇ ਲਿਖਿਆ ਭਾਗ। ਸਤਿਗੁਰੂ ਜੀ ਕਹਿੰਦੇ ਤਾਂ ਹੀ ਗੁਰੂ ਦੀ ਭਗਤੀ ਕੀਤੀ ਜਾ ਸਕਦੀ ਹੈ, ਤਾਂ ਹੀ ਗੁਰੂ ਦੇ ਨਾਮ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਇਆ ਜਾ ਸਕਦਾ ਹੈ, ਜੇਕਰ ਸਾਡੇ ਭਾਗ ਚੰਗੇ ਹੋਣਗੇ, ਕਰਮ ਚੰਗੇ ਹੋਣਗੇ। ਕਰਮ ਜੀਵ ਆਪ ਬਣਾਉਂਦਾ ਹੈ, ਜਿੱਦਾਂ ਦਾ ਸਾਡਾ ਸੁਭਾਅ ਹੈ, ਜਿੱਦਾਂ ਦੇ ਅਸੀਂ ਵਿਚਰਦੇ ਹਾਂ, ਸਾਡਾ ਵਿਵਹਾਰ ਹੈ, ਉਦਾਂ ਦੇ ਸਾਡੇ ਕਰਮ ਬਣ ਜਾਂਦੇ ਨੇ ਤੇ ਕਰਮਾਂ ਤੋਂ ਸਾਡਾ ਭਾਗ ਘੜਿਆ ਜਾਂਦਾ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਗੁਰ ਭਗਤੀ ਤਬ ਪਾਈਏ ਜੇ ਹੋਵੇ ਲਿਖਿਆ ਭਾਗ। ਸਤਿਗੁਰੂ ਜੀ ਕਹਿੰਦੇ ਇਦਾਂ ਦੇ ਕਰਮ ਕਰੋ ਜਿਹਦੇ ਨਾਲ ਭਾਗਾਂ ਦੀ ਘਾੜਤ ਬਹੁਤ ਵਧੀਆ ਘੜ ਹੋਵੇ ਤੇ ਸਾਡੇ ਹਿਰਦੇ ਪਰਮੇਸ਼ਰ ਦੀ ਭਗਤੀ ਆਵੇ। ਦਾਸਾ ਭਗਤੀ ਇਹੀ ਹੈ ਸਪਤਮ ਜਾਨੋ ਲਾਲ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਦਾਸ ਬਣ ਕੇ ਰਹਿਣਾ, ਗੁਰੂ ਦੀ ਆਗਿਆ 'ਚ ਰਹਿਣਾ ਵੀ ਇੱਕ ਭਗਤੀ ਹੈ। ਨੌ ਪ੍ਰਕਾਰ ਦੀਆਂ ਭਗਤੀਆਂ ਧਾਰਮਿਕ ਗ੍ਰੰਥਾਂ ਦੇ ਅੰਦਰ ਦੱਸੀਆਂ ਗਈਆਂ ਨੇ। ਸਤਿਗੁਰੂ ਜੀ ਨੇ ਇਸ ਨੂੰ ਸੱਤਵੀਂ ਭਗਤੀ ਦਾ ਨਾਮ ਦਿੱਤਾ ਹੈ, ਗੁਰੂ ਦੀ ਆਗਿਆ ਦੇ ਅੰਦਰ ਰਹਿਣਾ। ਕਰੋ ਵੀ ਪਛਤਾਓਗੇ ਫਿਰ ਹੱਥ ਨਾ ਆਵੇ ਕਾਲ। ਸਤਿਗੁਰੂ ਜੀ ਕਹਿੰਦੇ ਹੁਣ ਹੁਣ ਸਮਾਂ ਹੈ ਤੇਰੇ ਕੋਲ, ਗੁਰੂ ਦੀ ਭਗਤੀ ਦੇ ਵਿੱਚ ਲੱਗ ਜਾ, ਫਿਰ ਹੱਥ ਨਾ ਆਵੇ ਕਾਲ। ਨਹੀਂ ਤਾਂ ਸਤਿਗੁਰੂ ਜੀ ਕਹਿੰਦੇ ਮੁੜ ਕੇ ਸਮਾਂ ਹੱਥ ਨਹੀਂ ਆਉਂਦਾ। ਇਹ ਦਾਸਾ ਭਗਤੀ ਕੀਨੀ ਬਿਰਲੇ ਵੀਰ। ਗੁਰੂ ਦੀ ਆਗਿਆ ਦੇ ਅੰਦਰ ਰਹਿ ਕੇ ਗੁਰੂ ਦੇ ਦਾਸ ਬਣ ਕੇ ਭਗਤੀ ਕਮਾਉਣੀ, ਮਹਾਰਾਜ ਕਹਿੰਦੇ ਕਿਸੇ ਬਿਰਲੇ ਬਿਰਲੇ ਸੇਵਕਾਂ ਦੇ ਹਿੱਸੇ ਸੇਵਾ ਆਈ ਹੈ। ਇਹ ਦਾਸਾ ਭਗਤੀ ਕੀਨੀ ਬਿਰਲੇ ਵਿਰਲੇ ਬਿਰਲੇ ਵੀਰ, ਸਵਾਸ ਸਵਾਸ ਆਗਿਆ ਰਾਖਿਓ ਧੀਰ। ਇੱਕ ਇੱਕ ਸਵਾਸ ਦੇ ਨਾਲ ਗੁਰੂ ਦੀ ਆਗਿਆ ਨੂੰ ਮੰਨਣਾ। ਸਤਿਗੁਰੂ ਜੀ ਕਹਿੰਦੇ ਸਵਾਸ ਸਵਾਸ ਆਗਿਆ ਰਾਖਿਓ ਧੀਰ। ਆਪਣੇ ਮਨ ਦੇ ਅੰਦਰ ਧੀਰਜ ਬਣਾ ਕੇ ਗੁਰੂ ਦੀ ਆਗਿਆ ਨੂੰ ਮੰਨਣਾ, ਸਤਿਗੁਰੂ ਜੀ ਕਹਿੰਦੇ ਬਿਰਲੇ ਬਿਰਲੇ ਸੇਵਕਾਂ ਦੇ ਹਿੱਸੇ ਆਉਂਦਾ ਹੈ। ਅਗਲੀਆਂ ਪੰਕਤੀਆਂ 'ਚ ਸਮਝਾਉਣਾ ਕਰਦੇ ਨੇ, ਰਹੇ ਸਦਾ ਵਿੱਚ ਆਗਿਆ ਇਹੋ ਭਗਤ ਮਹਾਨ। ਨੌ ਪ੍ਰਕਾਰ ਦੀਆਂ ਭਗਤੀਆਂ ਦੇ ਵਿੱਚੋਂ ਸਭ ਤੋਂ ਉੱਤਮ ਤੇ ਮਹਾਨ ਇਸ ਨੂੰ ਮੰਨਿਆ ਹੈ, ਰਹੇ ਸਦਾ ਵਿੱਚ ਆਗਿਆ। ਗੁਰੂ ਦੀ ਆਗਿਆ ਦੇ ਅੰਦਰ ਆਪਣਾ ਜੀਵਨ ਸਤਿਗੁਰੂ ਜੀ ਕਹਿੰਦੇ ਬਤੀਤ ਕਰਨਾ। ਗੁਰਬਾਣੀ ਦੀਆਂ ਪੰਕਤੀਆਂ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਸਤਿਗੁਰੂ ਜੀ ਕਹਿੰਦੇ ਇਹਨਾਂ ਤੇ ਆਪਣਾ ਜੀਵਨ ਆਧਾਰਿਤ ਕਰਨਾ ਬਹੁਤ ਹੀ ਮਹਾਨ ਹੈ। ਰਹੇ ਸਦਾ ਵਿੱਚ ਆਗਿਆ ਇਹੋ ਭਗਤ ਮਹਾਨ। ਸਤਿਗੁਰੂ ਜੀ ਕਹਿੰਦੇ ਗੁਰੂ ਦੀ ਆਗਿਆ 'ਚ ਰਹਿਣਾ ਇਹ ਬਹੁਤ ਹੀ ਮਹਾਨ ਭਗਤੀ ਮਿੱਥੀ ਗਈ ਹੈ। ਦਾਸਾ ਭਗਤੀ ਇਹੀ ਹੈ ਦਾਸਨ ਦਾਸ ਵਿਖਾਨ। ਸਤਿਗੁਰੂ ਜੀ ਕਹਿੰਦੇ ਜਿਹੜੇ ਸੇਵਕ ਹੋ ਜਾਂਦੇ ਉਹਨਾਂ ਨਾਲ ਉਹਨਾਂ ਦੇ ਲਈ ਇਹ ਭਗਤੀ ਬੜੀ ਲਾਭਦਾਇਕ ਸਿੱਧ ਹੁੰਦੀ ਹੈ। ਫਿਰ ਸਤਿਗੁਰੂ ਜੀ ਕਹਿੰਦੇ ਉਹ ਜਿਹੜੇ ਗੁਰੂ ਦੇ ਦਾਸ ਹੁੰਦੇ ਉਹਨਾਂ ਦੇ ਵੀ ਦਾਸ ਬਣ ਕੇ ਜੀਵਨ ਬਤੀਤ ਕਰ ਜਾਂਦੇ ਨੇ। ਬੁੱਧ ਸੁੱਧ ਤਬ ਹੋਏ ਹੈ ਪਾਵੇ ਨਿਰਮਲ ਗਿਆਨ। ਹੁਣ ਕਹਿੰਦੇ ਜਦੋਂ ਗੁਰੂ ਦੇ ਚਰਨਾਂ 'ਚ ਦਾਸ ਬਣ ਕੇ ਰਵੇਂਗਾ, ਤੇਰੀ ਜਿਹੜੀ ਬੁੱਧ ਹੈ, ਤੇਰੀ ਸੁੱਧ ਹੈ, ਸਤਿਗੁਰੂ ਜੀ ਕਹਿੰਦੇ ਇਹ ਨਿਰਮਲ ਹੋਵੇਗੀ। ਔਰ ਸਤਿਗੁਰੂ ਜੀ ਕਹਿੰਦੇ ਜਦੋਂ ਨਿਰਮਲ ਹੋਵੇਗੀ ਫਿਰ ਪਰਮੇਸ਼ਰ ਦੇ ਨਾਮ ਦਾ ਗਿਆਨ ਜੋ ਬਾਣੀ ਦੇ ਅੰਦਰ ਦੱਸਿਆ ਹੈ, ਜੋ ਗੁਰੂ ਸਮਝਾਉਂਦੇ ਨੇ, ਫਿਰ ਪਾਤਸ਼ਾਹ ਜੀ ਕਹਿੰਦੇ ਤੇਰੀ ਸਮਝ ਦੇ ਵਿੱਚ ਆਵੇਗਾ। ਅਸੂ ਪੂਰਨ ਆਸ ਸਭ ਗੁਰੂਦੇਵ ਵਖਿਆਨ। ਅਸੂ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਉਸ ਸੇਵਕ ਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ ਜਿਹੜਾ ਆਪਣਾ ਜੀਵਨ ਗੁਰੂ ਦੀ ਆਗਿਆ ਦੇ ਅਨੁਸਾਰ ਬਤੀਤ ਕਰਦਾ ਹੈ। ਰਵਿਦਾਸ ਗੁਰੂ ਚਰਨਨ ਕਾ ਸਦਾ ਕਰਤ ਹੈ ਧਿਆਨ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਰੀ ਪੰਕਤੀਆਂ 'ਚ ਸਮਝਾਉਣਾ ਕਰਦੇ ਨੇ, ਹੇ ਜੀਵ, ਗੁਰੂ ਦੇ ਚਰਨਾਂ ਦੇ ਨਾਲ ਪ੍ਰੇਮ ਕਰਕੇ ਸਦਾ ਹੀ ਗੁਰੂ ਦੇ ਧਿਆਨ ਦੇ ਅੰਦਰ ਮਸਤ ਹੋ ਜਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਦੁਨੀਆ ਦਾ ਕੋਈ ਸੰਗੀ ਸਾਥੀ, ਕੋਈ ਪ੍ਰੇਮ ਇਦਾਂ ਦਾ ਨਹੀਂ ਜੋ ਤੇਰੇ ਨਾਲ ਨਿਭ ਸਕੇ। ਕੇਵਲ ਔਰ ਕੇਵਲ ਗੁਰੂ ਦਾ ਪ੍ਰੇਮ ਸੱਚਾ ਤੇ ਸੁੱਚਾ ਹੈ, ਜੋ ਨਿਸਵਾਰਥ ਹੈ। ਮਹਾਪੁਰਖਾਂ ਨੇ ਗੁਰਬਾਣੀ ਦੇ ਵਿੱਚ ਬੇਅੰਤ ਉਦਾਹਰਨਾਂ ਦੇ ਕੇ ਜੀਵ ਦੇ ਮਨ ਦੇ ਉੱਪਰ ਚੋਟਾਂ ਮਾਰੀਆਂ ਨੇ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੇ ਗੁਰੂ ਦੇ ਦਾਸ ਹੋ ਜਾਂਦੇ ਆ, ਗੁਰੂ ਦੀ ਆਗਿਆ ਦੇ ਵਿੱਚ ਰਹਿਣਾ, ਉਹਨਾਂ ਦਾ ਜੀਵਨ ਬਤੀਤ ਕਰਨਾ ਆਪਣਾ ਕਰਮ ਬਣਾ ਲੈਂਦੇ ਆ। ਫਿਰ ਮਹਾਰਾਜ ਕਹਿੰਦੇ ਉਹ ਸਦਾ ਆਪਣੇ ਸੇਵਕਾਂ ਦੀ ਲਾਜ ਰੱਖਦਾ।